ਬਹੁਤ ਸਵਾਦ ਹੈ।
ਬੜਾ ਖਰਾਬ।
ਉਲਟੀਆਂ ਜਿਹੀਆਂ ਕਰਨ ਲੱਗ ਗਿਆ ਤਾਂ। ਮੰਮੀ ਵਿਆਹ ਤੋਂ ਬਾਅਦ ਪਹਿਲੀ ਵਾਰੀ ਆਈ ਆ ਨਾ ਰਾਤ ਰਹਿਣ।
ਹਾਂ, ਹੁਣ ਆਈ, ਸੱਚੀ ਗੱਲ ਆ, ਪਹਿਲੀ ਵਾਰੀ ਆਈ ਆ।
ਹਾਂ, ਅੱਜ ਫਿਰ ਨਵੀਂ ਨਵੀਂ ਡਿਸ਼ ਬਣਾ ਕੇ ਖਵਾਵਾਂਗੇ ਮੰਮੀ ਨੂੰ। ਹੋਈ ਜਾਂਦਾ ਫਿਰ ਪਾਓ ਭਾਜੀ ਦਾ ਸਮਾਨ ਤਿਆਰ। Pau Bhaji ਤਿਆਰ।
ਬਹੁਤ ਟੇਸਟੀ ਹੈ ਪੁੱਤ।
ਮਾਰਨਿੰਗ ਮੰਮੀਏ, ਦੋਹਾਂ ਨੂੰ, ਦੋਹਾਂ ਮੰਮੀ ਨੂੰ ਗੁੱਡ ਮਾਰਨਿੰਗ।
ਅੱਛਾ। ਅੱਛਾ, ਹੁਣ ਗੁੱਡ ਮਾਰਨਿੰਗ ਹੁਣ।
ਹੋਰ ਅੱਜ ਫਿਰ ਤੁਹਾਨੂੰ ਬਣਾ ਕੇ ਖਵਾਵਾਂਗੇ Pau Bhaji.
ਨਾ।
ਮੰਮੀ ਵਿਆਹ ਤੋਂ ਬਾਅਦ ਪਹਿਲੀ ਵਾਰੀ ਆਈ ਆ ਨਾ ਰਾਤ ਰਹਿਣ।
ਹਾਂ, ਹੁਣ ਆਈ, ਸੱਚੀ ਗੱਲ ਆ, ਪਹਿਲੀ ਵਾਰੀ ਆਈ ਆ।
ਹਾਂ, ਅੱਜ ਫਿਰ ਨਵੀਂ ਨਵੀਂ ਡਿਸ਼ ਬਣਾ ਕੇ ਖਵਾਵਾਂਗੇ ਮੰਮੀ ਨੂੰ। ਹਾਂਜੀ,
ਹੂੰ।
ਹੋਈ ਜਾਂਦਾ ਫਿਰ ਪਾਓ ਭਾਜੀ ਦਾ ਸਮਾਨ ਤਿਆਰ। ਅੱਜ ਬਣਾ ਕੇ ਦਿਖਾਵਾਂਗੇ ਪਾਓ ਭਾਜੀ।
ਭਾਜੀ।
ਅੱਜ ਮੰਮੀ ਆਈ ਵੀ ਆ ਤੇ ਸਵੇਰ ਦੀ ਜਿਹੜਾ ਨਾਸ਼ਤਾ ਉਹ ਪਾਓ ਭਾਜੀ ਨਾਲ ਹੀ ਕਰਾਉਣਾ ਹੈ।
ਸਾਊਥ ਇੰਡੀਅਨ ਅਸੀਂ।
ਹਾਂ, ਸਾਊਥ ਇੰਡੀਅਨ ਨਾਸ਼ਤਾ। ਕੀ ਕੀ ਪਾਇਆ ਇਹ ਚ?
ਪਹਿਲਾਂ ਆਪਾਂ ਬੋਇਲ ਕਰਨੀ ਆ ਗੋਭੀ, ਗਾਜਰ, ਚੁਕੰਦਰ, ਆਲੂ, ਸ਼ਿਮਲਾ ਮਿਰਚ।
ਅੱਛਾ, ਚੁਕੰਦਰ ਵੀ ਪਾਉਣੀ ਹੈ?
ਹਾਂ, ਪਹਿਲਾਂ ਥੋੜਾ।
ਗੰਢੇ?
ਨਹੀਂ, ਇਹ ਤਾਂ ਸ਼ਾਹੀ ਪਨੀਰ ਨੂੰ ਤੇ ਉਹਨੂੰ ਕੱਟਿਆ ਦਾਲ ਨੂੰ।
ਓਕੇ, ਇਹਨਾਂ ਨੂੰ ਕਰਨਾ ਆਪਾਂ ਬੋਇਲ ਹੈ, ਉਬਾਲਾ ਦਵਾਉਣਾ ਸਾਰਿਆਂ ਦਾ।
ਹੂੰ। ਚਾਹੇ ਪਹਿਲਾਂ ਤੜਕਾ ਲਾ ਕੇ
ਹੂੰ।
ਵਿੱਚ ਸਬਜ਼ੀਆਂ ਪਾ ਕੇ ਉਬਾਲ ਲਓ, ਫਿਰ ਮੈਸ਼ ਕਰ ਦੋ, ਆਪਦੀ ਆਪਦੀ ਮਰਜ਼ੀ ਹੁੰਦੀ ਆ।
ਹੂੰ।
ਚਾਹੇ ਫਿਰ ਪਹਿਲਾਂ ਇਹਨਾਂ ਨੂੰ ਬੋਇਲ ਕਰ ਲਓ, ਤੜਕਾ ਅੱਡ ਲਾ ਲਓ, ਬਾਅਦ ਮੈਸ਼ ਕਰ ਦੋ।
ਹੂੰ। ਹੂੰ।
ਦੋਨੇ ਤਰੀਕੇ ਨਾਲ ਬਣ ਜਾਂਦੀ ਆ, ਆਪਦੀ ਆਪਦੀ ਮਰਜ਼ੀ ਹੁੰਦੀ ਆ।
ਕਿੰਨੇ ਕੁ ਟਾਈਮ 'ਚ ਬਣ ਜੂਗੀ?
ਸਬਜ਼ੀ ਨੂੰ ਟਾਈਮ ਲੱਗਣਾ ਬਸ 10-15 ਮਿੰਟ।
ਹੂੰ।
ਤੇ ਪਾਓ ਤਾਂ ਆਪਾਂ
ਨਾਲ ਦੀ ਨਾਲ ਹੀ ਗਰਮ ਕਰਕੇ ਦੇਈ ਜਾਣੇ ਤਵੇ ਤੇ। ਚਲੋ ਕਰਾਂ।
ਬਟਰ ਲਿਆਂਦਾ ਸੀ ਆਲੂ।
ਹਾਂ, ਲੈ ਕੇ ਤਾਂ ਆਂਦਾ ਅਮੂਲ ਦਾ ਬਟਰ ਵੀ ਲਿਆਂਦਾ, ਚੀਜ਼ ਵੀ ਲਿਆਂਦੀ ਹੈ।
ਬਸ ਧਨੀਆ ਧੁਨੀਆ ਬਸ ਉਹ ਬਸ ਮੰਮੀ ਨੇ ਕੱਟਤਾ ਸਮਾਨ।
ਕੱਟਤਾ ਬਾਕੀ ਸਮਾਨ।
ਉਹ ਕੱਟਿਆ ਪਿਆ ਧਨੀਆ ਧੁਨੀਆ।
ਅੱਛਾ, ਧਨੀਆ ਧਨੀਏ ਨਾਲ ਬਣਦੀ ਹੈ ਅਸਲੀ ਗੱਲ ਤਾਂ।
ਧਨੀਆ ਮੇਰਾ ਫੇਵਰੇਟ। ਸਹੀ ਗੱਲ ਆ, ਸਾਰੀ ਸਬਜ਼ੀ 'ਚ ਜਾਨ ਪਾਉਂਦਾ।
ਹੂੰ।
ਮਟਰ ਮੇਰੇ ਕੱਢੇ ਪਏ, ਮਟਰ ਵੀ ਪੈਣੇ ਆ ਸੱਚ ਚ।
ਮਟਰ ਕੱਟੇ ਪਏ।
ਗੋਭੀ, ਗਾਜਰ, ਸ਼ਿਮਲਾ ਮਿਰਚ, ਆਲੂ, ਥੋੜੀ ਜਿਹੀ ਚੁਕੰਦਰ, ਮਟਰ ਵੀ ਪੈਣੇ ਆ।
ਬਸ ਠੀਕ ਆ। ਸਬਜ਼ੀਆਂ ਪਾ ਲੈਣੀਆਂ ਕੂਕਰ 'ਚ।
ਬਸ ਇੰਨਾ ਕੰਮ ਆ।
ਬਸ।
ਬਸ ਇਹਨੂੰ ਦੋ ਤਿੰਨ ਸੀਟੀਆਂ ਲਵਾ ਦਾਂ।
ਚਲ ਧਰ ਦੇ ਕਰਾਂ।
ਧੋ ਲਈਆਂ ਸੀ ਮੈਂ।
ਪਹਿਲਾਂ ਧੋ ਲਈਆਂ ਸੀ ਇਹ?
ਹੂੰ। ਦੋ ਕੁ ਸੀਟੀਆਂ ਚ ਬਣ ਜਾਣ। ਕਈ ਬਰੀਕ ਬਰੀਕ ਕੱਟ ਕੇ ਬਣਾਉਂਦੇ ਆ।
ਤੂੰ ਮੋਟੀਆਂ ਕਾਹਤੋਂ ਕੱਟੀਆਂ ਫਿਰ?
ਲੈ, ਬਰੀਕ ਬਰੀਕ ਕੌਣ ਕੱਟੂ, ਆਰਾਮ ਨਾਲ ਐ ਸੀਟੀ ਵੱਜ ਕੇ ਮੈਸ਼ ਹੋ ਜਾਣੀ।
ਓਕੇ। ਲਓ ਜੀ, ਆ ਗਿਆ ਉਬਾਲਾ। ਉੱਬਲ ਗਿਆ ਬਸ ਹੁਣ ਇਹ।
ਹੋਰ ਬਸ ਆਹ ਹੁਣ ਆਪਾਂ ਤੜਕਾ ਲਾ ਦਈਏ ਇਹਨੂੰ।
ਐ ਗ੍ਰਾਈਂਡਰ ਕੰਮ ਆ ਗਿਆ, ਗੱਲ ਲਿਆਂਦਾ ਹੈ।
ਮੇਰਾ ਤਾਂ ਇਹਦੇ ਬਿਨਾਂ ਸਰਦਾ ਹੀ ਨਹੀਂ ਚੌਪਰ ਬਿਨਾਂ।
ਚੌਪਰ ਸੱਚ।
ਹਾਂਜੀ ਡੈਡੀ।
ਕੀ ਬਣਾ ਰਹੇ ਹੋ? ਬਣਦਾ ਤਾਂ ਬਹੁਤ ਕੁਛ ਅੱਜ।
ਸ਼ਾਹੀ
ਪਾਓ ਭਾਜੀ ਬਣਾਉਣੇ ਅੱਜ। ਨਾਸ਼ਤੇ 'ਚ ਪਾਓ ਭਾਜੀ ਖਾਵਾਂਗੇ ਆਪਾਂ।
ਸਾਊਥ ਇੰਡੀਅਨ
ਪਾਓ ਭਾਜੀ ਆਓ ਭਾਜੀ ਖਾਓ ਭਾਜੀ।
ਬਸ ਉਹਦਾ ਮੈਂ ਤੁਹਾਡੇ ਅੱਗੇ ਆ ਕੇ ਦੇਖਿਆ ਬਣਾ।
ਸਬਜ਼ੀਆਂ ਉਬਲੀਆਂ ਤੇ ਹੁਣ ਆਪਾਂ ਗੁੰਨ ਲਾਂਗੇ, ਜਾਣੀ ਜਿਹਨੂੰ ਆਪਾਂ ਕਹਿ ਦਿੰਦੇ ਆ
ਬਸ ਇਹਨੂੰ ਮੈਸ਼ ਕਰ ਲੈਣਾ ਹੁਣ। ਇਹਦੇ ਨਾਲ ਸਭ ਤੋਂ ਵਧੀਆ ਪਾਓ ਭਾਜੀ ਮੈਸ਼ ਹੁੰਦੀ ਹੈ ਮੈਸ਼।
ਗੁੰਨੀ ਜਾਂਦੀ ਆ ਜੀ। ਮਸਾਲਾ ਜੀਰਾ, ਆ ਕੀ ਆ?
ਜਮੈਣ
ਜੀਰਾ ਤੇ ਜਮੈਣ। ਉਹ ਦੇਖੀ ਉੱਤੇ ਨਾ ਛੱਟਾ ਪਵਾ ਲਈ ਓਏ।
ਕੋਈ ਜਾਂਦਾ
ਅੱਜ ਤਾਂ ਸਮਾਨ ਬਾਹਲਾ ਤਿਆਰ ਹੋਈ ਜਾਂਦਾ, ਅੱਜ ਤਾਂ ਰਿਸ਼ਤੇਦਾਰਾਂ ਨੇ ਆਉਣਾ। ਆਹ ਰਿਸ਼ਤੇਦਾਰਾਂ ਲਈ ਤਿਆਰ ਹੁੰਦਾ, ਆਹ ਆਪਣੇ ਲਈ ਤਿਆਰ ਹੁੰਦਾ। ਸਵੇਰ ਦਾ ਨਾਸ਼ਤਾ ਅੱਜ ਪਾਓ ਭਾਜੀ, ਫੇਰ ਬਣਾਵਾਂਗੇ ਕਿਸੇ ਦਿਨ ਪਾਸਤਾ।
ਕਿਹੜਾ?
ਨਾਸ਼ਤਾ।
ਓਹੋ, ਪਾਸਤੇ ਤੋਂ ਚੇਤਾ ਆਇਆ, ਆਪਾਂ ਕੱਲ ਉਹ ਸੌਸਾਂ ਲੈਣੀਆਂ ਭੁੱਲ ਗਏ ਦੂਜੀਆਂ ਬੇਕਰੀ ਤੋਂ।
ਹਾਂ
ਚਲੋ ਜਗਰਾਉਂ ਵਾਲੀਆਂ ਲਿਆਵਾਂਗੇ।
ਚੱਲ ਲੈ ਆਵਾਂਗੇ, ਲੈ ਆਵਾਂਗੇ। ਤੜਕਾ ਤੁੜਕਾ ਲਾਓ ਕਨਾ ਤੁਸੀਂ, ਭੁੱਖ ਬਹੁਤ ਲੱਗੀ ਵੀ ਆ, 9 ਵੱਜ ਗਏ। ਹਾਂ ਬੰਦਾ ਤਾਂ ਰੋਟੀ ਖਾ ਲੈਂਦੇ ਆ ਆਪਾਂ।
ਨਹੀਂ, ਆਪਣੀ ਰੋਟੀ ਦਾ ਟਾਈਮ ਦੱਸਿਓ ਐਗਜ਼ੈਕਟ ਕਿੰਨਾ।
ਨਹੀਂ ਕਿਉਂ ਆਪਾਂ ਨਹੀਂ, ਮੰਮੀ ਹੁਣੀ
ਹਾਂ,
ਆ। ਸ਼ਿਮਲਾ
ਇਹਨੂੰ ਆਪਾਂ ਜ਼ਿਆਦਾ ਸੇਕ ਨਹੀਂ ਲਵਾਉਣਾ ਮਸਾਲੇ ਨੂੰ।
ਕਿੰਨਾ ਕੁ ਟਾਈਮ ਸੇਕ ਲਵਾਉਣਾ? ਲਾਲ ਜਿਹਾ ਤਾਂ ਕਰਨਾ ਬਸ।
ਹਾਂ,
ਮਾੜਾ ਤੜਕੇ 'ਚ ਵੀ ਨਿਗਾਹ ਰੱਖੋ ਜੀ, ਥੱਲੇ ਨਾ ਲੱਗ ਜੇ। ਹੈਲਪ ਕਰ ਦਈਏ ਥੋੜੀ ਥੋੜੀ ਜਿਹੀ ਹੈਲਪ ਕਰ ਦਈਏ, ਫਿਰ ਕਹੋਗੇ ਅਸੀਂ ਇਕੱਲਿਆਂ ਨੇ ਬਣਾਇਆ।
ਕੈਮਰਾ ਨਾ ਹਿਲਾਇਆ ਕਰੋ ਇੰਨਾ।
ਕੈਮਰਾ ਹਿੱਲ ਜਾਂਦਾ ਹੁਣ, ਬੰਦਾ ਇੱਕ ਬੰਦਾ ਕੀ ਕਰੇ? ਕਈ ਵਾਰੀ ਕਿਹੜੀ ਡਾਇਰੈਕਸ਼ਨ ਦਿਖਾਉਣੀ ਪੈਂਦੀ ਹੈ, ਕਿਹੜੀ ਕਿਹੜੀ ਡਾਇਰੈਕਸ਼ਨ ਦਿਖਾਉਣੀ ਪੈਂਦੀ ਹੈ। ਮਾੜਾ ਮੋਟਾ ਹਿੱਲ ਜਾਂਦਾ ਸੱਜਣੋਂ, ਮਾਫ ਕਰ ਦਿਆ ਕਰੋ ਉਹਦੇ ਲਈ। ਅਸੀਂ ਬਹੁਤ ਕੋਸ਼ਿਸ਼ ਕਰਦੇ ਹੁੰਦੇ ਵੀ ਨਾ ਹਿੱਲੇ।
ਪਤਾ ਕੀ ਆ, ਫੋਨ ਤੇ ਜਦੋਂ ਆਪਾਂ ਦੇਖਦੇ ਹਾਂ ਉਦੋਂ ਨਹੀਂ ਪਤਾ ਲੱਗਦਾ, ਜਦੋਂ ਆਪਾਂ ਟੀਵੀ ਤੇ ਲਾ ਕੇ ਦੇਖਦੇ ਹਾਂ ਉਦੋਂ ਫਿਰ ਉਹ ਅੱਖਾਂ ਨੂੰ ਪੈਂਦਾ।
ਨੂਣ ਮਿਰਚ ਦੱਸ ਦਿੰਨੇ ਆ, ਮੈਨੂੰ ਤਾਂ ਪਤਾ ਨਹੀਂ ਲੱਗਦਾ ਨੂਣ ਮਿਰਚ ਦਾ।
ਹਾਂ ਲੜੋ
ਅੰਦਰੋਂ ਚੈੱਕ ਕਰਾਇਆ ਮੰਮੀ ਵਰਗੀ ਨੂੰ।
ਕੈਪੀ ਬਣ ਬਣਾ
ਲਓ ਜੀ, ਦਾਲਾਂ ਸਬਜ਼ੀਆਂ ਕਰਤੀਆਂ ਮੈਸ਼, ਯਾਨੀ ਕਿ ਗੁੰਨਤੀਆਂ।
ਮੈਂ
ਦੇਖੀ ਕਿਤੇ ਉੱਤੇ ਨਾ ਪਾ ਲਈ।
ਇੰਨੀ ਨਹੀਂ ਕੱਚੀ ਮੈਂ
ਹੁਣ ਇਹ ਤੋਂ ਬਾਅਦ ਇਹਦਾ ਤੜਕਾ ਲਾਉਣਾ। ਓਕੇ ਚਲੋ ਜੀ, ਹੁਣ ਪਾਵਾਂਗੇ।
ਨੂਨ ਥੋੜਾ ਜਿਹਾ ਮੈਂ ਸਬਜ਼ੀ ਜਦੋਂ ਮੈਸ਼ ਕੀਤੀ ਆ ਨਾ ਉਦੋਂ ਵੀ ਪਾਇਆ ਹੋਇਆ ਸੀ।
ਪਾਤਾ ਸੀ ਵਿੱਚ ਨੂਣ।
ਹਾਂ, ਥੋੜਾ ਆ ਪਾਓ ਭਾਜੀ ਮਸਾਲਾ ਔਰ 2 ਚਮਚ ਧਨੀਆ ਜੀਰਾ ਪਾਊਡਰ, ਲਾਲ ਮਿਰਚ। ਮੰਮੀ ਨੂੰ ਪੁੱਛ ਕੇ ਆਉਣਾ ਸੀ ਦੇਗੀ ਮਿਰਚ ਕਿੱਥੇ ਪਈ ਆ,
ਮੰਮੀ
ਉੱਥੇ ਜਾ ਕੇ ਪੁੱਛਿਆ ਉਹ ਮੈਂ ਪੁੱਛ।
ਪੁੱਛਿਆ ਆਹ ਹਿਲਾ ਲਾ।
ਦੇਗੀ ਮਿਰਚ ਦਾ ਤੜਕਾ, ਅੰਗ ਅੰਗ ਜੜਕਾ। ਚਲੋ ਜੀ, ਆਹ ਤਾਂ ਉਹ ਬਣ ਗਿਆ ਜਿਵੇਂ ਆਲੂਆਂ ਦਾ ਮਸਾਲਾ ਨਹੀਂ ਹੁੰਦਾ।
ਕਿਹੜਾ?
ਆਹ Pau Bhaji ਵਾਲਾ। ਦੇਗੀ ਮਿਰਚ ਕਿੱਥੇ ਆ?
ਇਹਨਾਂ ਨੇ ਸੁੱਟਤੀ, ਉਹ ਉਧਰ ਪਈ ਸੀ ਸ਼ੈਲਫ ਤੇ।
ਮੈਂ ਵੀ ਮੰਮੀ ਤਾਂ ਕਹਿੰਦੀ ਤੁਸੀਂ ਛੱਡਤੀ ਉਹ।
ਉਧਰ ਪਈ ਸੀ ਸ਼ੈਲਫ ਤੇ।
ਹੈ ਨਹੀਂ ਗੀ।
ਡੱਬੀ ਪਈ ਸੀ। ਹੈਪੀ ਕਿੱਥੇ ਆ? ਉਹ ਤਾਂ ਫੋਨ ਵੱਜੀ ਜਾਂਦਾ।
ਉਧਰ ਹੀ ਆ। ਦੇਖੋ, ਇਹ ਦੇਗੀ ਮਿਰਚ ਲੱਭੋ, ਇਹਦੇ ਵਿੱਚ ਹੀ ਹੋਊਗੀ।
ਨਹੀਂ।
ਸੀਗੀ, ਡੱਬੀ ਸੀ ਉਹ।
ਫਿਰ ਛੱਡਤੀ ਇਹਨਾਂ।
ਮਾਂ ਮੰਮੂ ਤੋਂ ਫੜ ਲਿਓ ਭੱਜ ਕੇ।
ਲਾ ਇੱਧਰ ਸ਼ੈਲਫ ਤੇ ਚੱਕ ਕੇ।
ਉਹ ਫਿਰ ਛੱਡਤੀ ਇਹਨਾਂ ਨੇ, ਹੋਰ ਲਿਆਓ। ਚੀਜ਼ ਉਦੋਂ ਸਿੱਟ ਦੇਣੀ ਹੈ, ਬਾਅਦ ਚੋਂ ਭਾਲੀ ਜਾਣੀ ਹੈ।
ਆ ਹੁਣ ਜਿਵੇਂ ਗਾੜਾ ਨਾ ਮਸਾਲਾ, ਆਪਾਂ ਗਾੜਾ ਨਹੀਂ ਰੱਖਣਾ।
ਹਾਂ, ਹਾਂ, ਹੂੰ
ਜੇ ਗਾੜਾ ਹੋਊ ਫਿਰ ਪਾਓ ਦੇ ਬ੍ਰੈਡ ਤੇ ਚੜਨਾ ਨਹੀਂ ਇਹ, ਤਾਂ ਕਰਕੇ ਮਸਾਲਾ ਆਪਾਂ ਪਤਲਾ ਰੱਖਣਾ ਥੋੜਾ ਜਿਹਾ।
ਹੂੰ
ਇਹ 'ਚ ਪਾਣੀ ਪਾਵਾਂਗੇ ਥੋੜਾ।
ਸੂਜੀ ਦਾ ਭੋਗ ਜਿਹਾ ਨਹੀਂ ਲੱਗਦਾ ਹੈਨਾ,
ਮੈਨੂੰ ਲੱਗਦਾ ਮੈਨੂੰ ਕੁੱਕਰ 'ਚ ਟ੍ਰਾਂਸਫਰ ਕਰਨਾ ਪੈਣਾ।
ਵੱਧ ਹੋ ਗਿਆ।
ਹਾਂ,
ਐਂ ਕਰ, ਥਾਲ 'ਚ ਕੱਢ ਲਾ, ਦੋ ਵਾਰੀ ਤੜਕਾ ਲਾ ਦੀ।
ਫਿਰ ਤਾਂ ਮੈਂ ਖੇਡਾਂ ਨਹੀਂ ਤੇ ਰਹੂੰਗੀ। ਮੈਂ ਕਿਹਾ ਪਤਾ ਨਹੀਂ ਕਿਵੇਂ ਬਣੂ,
ਬਣਨਾ ਕੀ ਆ, ਵਧੀਆ ਹੀ ਬਣਾਏਂਗੀ।
ਫਿਰ ਤਾਂ ਰਿੱਝੂਗੀ।
ਕਿੰਨੇ ਟਾਈਮ ਇਹਨੂੰ ਉਬਾਲਾ ਦੇਣਾ ਹੁਣ?
5-7 ਮਿੰਟ।
5-7 ਮਿੰਟ। ਪਾਣੀ ਹੋਰ ਪਾਓ, ਗਾੜਾ ਹਜੇ ਕੰਮ। ਬੰਦੇ ਖਾਣ ਵਾਲੇ ਬਹੁਤ ਬੈਠੇ ਅੱਜ।
ਕੋਈ ਨਾ, ਵਾਧੂ ਆ ਉਹ ਤਾਂ ਮੈਂ ਬ੍ਰੈਡ ਵਾਧੂ ਲਿਆਂਦੀ ਹੋਏ।
ਬ੍ਰੈਡ ਤਾਂ ਵਾਧੂ ਆ। ਓਏ ਆਹ ਕੀ ਕਰਨ ਲੱਗ ਗਿਆ? ਉਲਟੀਆਂ ਜਿਹੀਆਂ ਕਰਨ ਲੱਗ ਗਿਆ ਤਾਂ ਹਿਚਕੀਆਂ ਲੱਗ ਗਈਆਂ। ਪਾਣੀ ਪਿਆ, ਪਾਣੀ ਪਿਆ ਘੁੱਟ ਕ, ਹਿਚਕੀ ਲੱਗ ਗਈ।
ਗਾੜਾ ਨਹੀਂ ਹੋਣਾ ਚਾਹੀਦਾ ਸੀ, ਗਾੜਾ ਜ਼ਿਆਦਾ ਸੀ ਨਾ। ਜਿਹੜਾ ਬਚ ਗਿਆ ਸਵੇਰੇ ਮਸਾਲਾ ਆਪਾਂ ਰੋਟੀਆਂ 'ਚ ਗੁੰਨ ਲੈਣਾ।
ਹੈਂ, ਕੋਈ ਚੀਜ਼ ਬੇਅਰਥ ਨਹੀਂ ਜਾਣ ਦਿੰਦੀ ਕੁੜੀ, ਕਿਵੇਂ ਨਾ ਕਿਵੇਂ ਲੋਟ ਕਰ ਹੀ ਲੈਂਦੀ ਹੈ।
ਕੋਈ ਆਹ ਬਸ ਇੰਨਾ ਕੁ ਪਤਲਾ ਚਾਹੀਦਾ।
ਪੰਪ ਦੇ। ਹਾਂ,
ਬਸ ਹੁਣ ਨਿੰਬੂ ਪਾਉਣਾ ਵਿੱਚ।
ਅੱਛਾ, ਵੀ ਤੇਰੀ ਬਣ ਗਈ ਦਾਲ ਸਬਜ਼ੀ ਦੀ ਜਿੰਦ ਜਾਨ, ਆਨ ਬਾਨ ਸ਼ਾਨ ਧਨੀਆ। ਲਓ ਜੀ, Pau Bhaji ਵਾਲੀ ਦਾਲ ਵੀ ਇੱਧਰ ਰੈਡੀ ਹੋਣ ਲੱਗੀ ਆ।
ਉੱਤੇ ਨਾ ਪਵਾ ਲਿਓ, ਉੱਤੇ ਨਾ ਪਵਾ ਲਿਓ ਉਹਦੇ।
ਇਹਨੂੰ ਹਿਚਕੀਆਂ ਲੱਗ ਗਈਆਂ ਬਈ, ਪਾਣੀ ਮੰਗਦੀ ਆ ਫੇਰ। ਹੋਈ ਅੱਜ ਤਾਂ Pau Bhaji ਚੱਲਣੀ ਆ ਸਵੇਰ ਦੇ ਨਾਸ਼ਤੇ 'ਚ।
ਨਹੀਂ ਨਹੀਂ, ਬਸ।
ਮੈਨੂੰ ਰੋਟੀ ਦੀ ਭੁੱਖ ਲੱਗੀ ਆ।
ਕੋਈ ਨਾ, ਆਹ ਰੋਟੀ ਕੋਈ ਆ, ਬਹੁਤ ਸਵਾਦ ਬਣਿਆ ਹੋਣਾ, ਖਾ ਕੇ ਚੈੱਕ ਕਰਿਓ।
ਮਾਂ ਕਹਿੰਦਾ ਮੈਂ ਹਜੇ ਦਵਾਈ ਲਈ ਨਹੀਂ, ਭੁੱਖ ਵਾਲੀ ਫੇਰ ਲੱਗਿਆ ਕਰੋ।
ਦਵਾਈ ਲੈਣੀ ਆ।
ਆਹ ਤਾਂ ਬਣ ਗਿਆ।
ਸੌਲੀ ਵਾਲੀ ਮੰਮੀ ਨੂੰ ਖਵਾ ਕੇ ਖਵਾਉਣਾ ਅੱਜ Pau Bhaji.
Happy ਭੈਣੇ, ਮੰਮੀ ਨੂਣ ਮਿਰਚ ਦਿਖਾਇਓ।
ਮੈਨੂੰ ਨਹੀਂ ਪਤਾ ਨੂਣ ਮਿਰਚਾਂ ਦਾ।
ਨੂਣ ਮਿਰਚ।
ਓਏ
ਲੈ ਮੰਮੀ, ਨੂਣ ਮਿਰਚ ਦੇਖ ਲਾ।
ਲੈ ਨੂਣ ਮਿਰਚ ਦੇਖ ਲਈ ਲੈ।
ਨਹੀਂ,
ਹਾਂ,
ਹਾਂ ਲੈ ਚੱਕ ਲੈ।
ਸਬਜ਼ੀ ਚ ਇੰਦਾ।
ਫਿਰ ਆਏਗਾ ਵੀ ਸਬਜ਼ੀ ਚ ਦਿਖਾਓ। ਤੂੰ ਕਹ ਮੰਮੀ ਨੂੰ ਨੂਣ ਮਿਰਚ ਦਿਖਾਇਓ।
ਲੈ ਮੈਨੂੰ ਕਹਿੰਦਾ ਨੂਣ ਮਿਰਚ ਦੇਖ ਲੈ ਲੈ।
ਹੈਪੀ ਭੈਣੇ ਵਿਚਾਰੀ ਤੜਕੇ ਤੜਕੇ ਆਈ।
ਨਿੰਬੂ ਛਿੱਲ ਕੇ ਇਹਦੇ ਵਿੱਚ ਪਾ ਦੇਣੇ ਆ ਤੇ Pau Bhaji ਆਪਣੀ ਹੋ ਜਾਣੀ ਆ ਤਿਆਰ। ਦੇਗੀ ਮਿਰਚ ਉਦੋਂ ਰਹਿ ਗਈ ਸੀ ਨਾ।
ਇਹ ਦਿੱਤਾ ਤਾਂ ਹੋ ਜਾਂਦੀ ਹੈ।
ਲਓ ਜੀ, ਦੇਗੀ ਮਿਰਚ ਪਾਤੀ, ਪਹਿਲਾਂ ਆਪਣੀ ਰਹਿ ਗਈ ਸੀਗੀ।
ਭੁੰਨ ਕੇ ਪਾਤੀ ਹੁਣ, ਭੁੰਨ ਕੇ।
ਚਲੋ ਹਿਲਾ ਦੋ ਹੁਣ, ਇਹਦਾ ਸ਼ਹਿਦ ਜਿਹਾ ਬਣ ਗਿਆ ਨਾ। ਚਲੋ ਜੀ, ਬਸ ਰੈਡੀ ਆ ਇਹ।
ਬਸ ਹੁਣ ਨਿੰਬੂ ਪਾ ਦੇਣਾ, ਮੱਖਣੀ ਪਾ ਦੇਣੀ ਆ।
ਨਿੰਬੂ ਤੇ ਮੱਖਣੀ, ਮੱਖਣੀ ਵੀ ਪੈਂਦੀ ਹੈ ਇਹ ਚ।
ਆ ਦੋ ਨਿੰਬੂ ਬਹੁਤ ਆ।
ਹਾਂਜੀ।
ਨਾਲ ਸਾਡੇ ਹੈਲਪਰ ਬਾਬਾ ਜੀ, ਬੀਬੀ ਸ਼ਰਨਜੀਤ ਕੌਰ ਖਾਲਸਾ ਪੱਬੀਆਂ ਵਾਲੇ। ਚਲੋ ਜੀ, ਨਿਚੋੜੋ ਨਿੰਬੂ।
ਬਸ ਹੋਰ ਕੀ ਪਾਉਣਾ ਇਹ ਚ?
ਬਸ ਬਣ ਗਈ।
ਮੱਖਣੀ
ਮੱਖਣੀ ਤਾਂ ਨਹੀਂ ਚ ਪਾਉਣੀ।
ਪਾਉਣੀ ਆ।
ਮੈਂ ਤਾਂ ਪਹਿਲੀ ਵੀ ਸੁਣੀ ਮੱਖਣੀ ਵੀ ਪੈਂਦੀ ਹੈ Pau Bhaji 'ਚ। ਫਿਰ ਤਾਂ ਬਾਹਲਾ ਕੁਛ ਪੈਂਦਾ Pau Bhaji 'ਚ ਯਾਰ।
ਯੈਸ। ਕੀ ਤੁਹਾਨੂੰ ਕੀ ਲੱਗਿਆ ਸੀ ਬਣ ਜਾਣੀ ਆ?
ਹੁਣ ਤਾਂ ਲੱਗੇ 5-7 ਮਿੰਟਾਂ ਹੀ ਬਣ ਜੂ।
ਸਬਜ਼ੀ ਨੂੰ ਟਾਈਮ ਲੱਗਦਾ ਹੁਣ।
ਪੀਸ ਸਿੱਧਾ ਨਹੀਂ ਸੱਟ ਸਕਦੇ?
ਲੈ ਇੰਨੀ ਕੀ ਕਰਨੀ ਆ?
ਅੱਛਾ, ਅੱਧੀ ਪਾਉਣੀ ਆ।
ਸਾਰਿਆਂ ਦੀ ਥਾਲੀਆਂ 'ਚ ਅੱਜ ਆਪਾਂ ਉਹ ਥਾਲੀਆਂ ਕੱਢਦੇ ਆ ਭੈਣੇ, ਜਿਹੜੀਆਂ ਕੌਲੀਆਂ ਵਾਲੀਆਂ ਨੇ।
ਹੂੰ।
ਲਓ ਰੈਡੀ।
ਚਲੋ ਜੀ, ਬਸ Pau Bhaji ਤਿਆਰ। ਹੁਣ ਉਹ ਬ੍ਰੈਡ ਜੇ ਤਲਣੇ ਆ। ਚਲੋ ਕਰ, ਚਲੋ ਵੀ ਆ ਗਈ ਤੁਹਾਡੀ ਵਾਰੀ ਚੋਬਰੋ। Very nice, so sweet of you.
ਆਪਾਂ
ਬਹੁਤ ਸਵਾਦ ਹੈ।
ਬੜਾ ਖਰਾਬ ਦਿਖਾਇਆ ਮੈਨੂੰ ਵੀ ਨੂਨ ਮਿਰਚ ਵਧੀਆ ਲੱਗੀ।
ਕੀ ਕਿਹਾ ਸੀ ਪਿਛਲੀ ਰੀ ਭੈਣੇ ਨੂੰ, ਕੀ ਕਿਹਾ ਸੀ?
ਭੈਣੇ ਨੇ ਜਦੋਂ ਆਈ ਸੀ ਮੇਰੀ ਸੇਵਾ ਕੀਤੀ ਸੀ, ਮੈਂ ਭੈਣੇ ਨੂੰ ਕਿਹਾ ਸੀ ਮੈਂ ਠੀਕ ਹੋ ਜਾ ਫਿਰ ਮੈਂ ਤੁਹਾਡੀ ਕਰਿਆ ਕਰੂੰ ਹਨਾ
ਸੇਵਾ?
ਖਾਣ ਵਾਲੀ।
ਹਾਂ, ਮੈਂ ਕਿਹਾ ਹੋਰ ਨਾ ਨਾ ਸੇਵਾ ਕਰ ਦਈਏ। ਖੋਲਦੀ।
ਜਗ੍ਹਾ
ਲਓ ਜੀ, ਚਲੋ। ਅੱਛਾ ਆਈ ਆ, ਮੈਂ ਕਿਤੇ ਕੈਂਚੀ ਨਾ ਕੱਟੇਂਗੀ ਤੇ ਨਾਲ ਦੀ ਨਾਲ ਹੀ ਦੇਈ ਜਾਣਾ।
ਬਸ ਤੁਸੀਂ ਫੜਾਈ ਚੱਲੋ।
ਓਕੇ। ਮੰਮੀ ਹੁਣਾਂ ਤਾਂ ਘੱਟ ਹੀ ਗੰਢੇ ਰੱਖੀ, ਚੱਬੇ ਨਹੀਂ ਜਾਣ ਡੈਡੀ ਤੋਂ। ਖਾਓ ਭਾਜੀ, ਖਾਓ ਭਾਜੀ। ਹੈਂ, ਆਹ ਹੀ ਕਰਨਾ ਹੁਣ।
ਪਤਾ ਕੀ ਆ, ਜੇ ਆਪਾਂ ਸਿੰਪਲ ਬ੍ਰੈਡ ਤਲਦੇ ਆ ਫਿਰ ਉਹ ਫੋਕੜ ਜਿਹੇ ਲੱਗਦੇ ਆ, ਵਿੱਚ ਰੱਜ ਜਾਂਦਾ ਮਸਾਲੇ, ਵਿੱਚ ਰੱਜ ਜਾਂਦਾ ਹੁੰਦਾ। ਧਨੀਆ ਤੇ ਥੋੜਾ ਜਿਹਾ ਪਾਓ ਪਾ ਲੈਣਾ,
ਅੱਛਾ।
ਫਿਰ ਐਂ ਰਚ ਜੇ ਜਾਂਦਾ, ਟੇਸਟ ਜ਼ਿਆਦਾ ਆਉਂਦਾ। ਜੇ ਸਿੱਧੇ ਬ੍ਰੈਡ ਧਰ ਦਿੰਦੇ ਆ, ਗਰਮ ਕਰ ਲੈਂਦੇ ਆ ਨਾ, ਫਿਰ ਉਹ ਟੇਸਟ ਜਿਹਾ ਉਦਾਂ ਨਹੀਂ ਆਉਂਦਾ।
ਚਲੋ ਬਸ ਹੁਣ ਨਾਲ ਗਰਮ ਕਰ ਕਰ ਦਈ ਜਾਣੇ ਆ। ਸਾਰੇ ਐਂ ਬਣਾਉਣੇ ਆ?
ਹੂੰ।
ਓਕੇ।
ਬਸ ਐਂ ਇਹਨਾਂ ਦਾ ਮਿੰਟ ਲੱਗਦਾ, ਸਬਜ਼ੀ ਨੂੰ ਟਾਈਮ ਲੱਗ ਜਾਂਦਾ। ਪਹਿਲਾਂ ਡੈਡ ਨੂੰ ਲਿਆਏ, ਫਿਰ ਦੋਨਾਂ ਮੰਮੀਆਂ ਨੂੰ ਫੜਾਇਆ ਏ।
ਇਹ ਚੱਕੋ ਬਈ। ਘਿਓ ਇਹਦੇ ਦਾਲ ਚ ਪਾਉਣਾ। ਚਲੋ।
ਲਿਆਓ ਜੀ ਇੱਕ ਪਲੇਟ ਲਿਆਓ।
ਸਵੇਰ ਦੀ ਰੋਟੀ Pau Bhaji ਦੇ ਨਾਲ।
ਮਿਰਚ ਵੀ ਲੈ ਜਿਓ ਸਬਜ਼ੀ।
ਚਲੋ, ਥਾਲੀ ਤਿਆਰ।
ਮੰਮੀ ਨਾਲ ਬ੍ਰੈਡ ਰੈਡੀ। ਹੈਪੀ ਬਣੇ ਥਾਲੀਆਂ ਦਿਓ। ਕਿੱਦਾਂ ਟੇਸਟ ਕਰਕੇ ਪੁੱਛ ਕੇ,
ਟੇਸਟ ਤਾਂ ਮੈਂ ਥੋੜ੍ਹਾ ਟੇਸਟ ਕਰੂ, ਪਹਿਲਾਂ ਡੈਡੀ ਨੂੰ ਟੇਸਟ ਕਰਾਉਂ।
ਪੁੱਛ ਕੇ ਆਇਓ ਕਿਵੇਂ ਆ।
ਠੀਕ ਹੈ ਵੀਰੇ, ਖਾ ਲਾ, ਆ ਜਾ। ਲੈ ਵੀ ਡੈਡੀ
ਹਾਂ ਬਈ।
ਕਰੋ ਚੈੱਕ Pau Bhaji।
ਉਹ ਬੱਲੇ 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 ਬੱਲੇ।
Pau Bhaji ਖਾਓ ਭਾਜੀ। ਚੈੱਕ ਆਹ ਦੰਦ ਲਾਏ ਆ ਡੈਡੀ?
ਕਿਉਂ ਇੱਕ ਦੇ
ਆ ਗੰਡੇ ਨਹੀਂ ਚੱਬੇ ਜਾਣੇ, ਗੰਡੇ ਨਹੀਂ ਚੱਬੇ ਜਾਣੇ, ਦੰਦ ਲਾ ਲਓ।
ਇੱਥੇ ਆ ਜਾਓ, ਮੈਂ ਇੱਥੇ ਆ ਜਾਓ ਦੋਨੇ ਜਣੀਆਂ ਭਾਈ। ਉਹ ਟੋਆ ਜਿਹਾ ਬਣ ਜਾਣਾ ਫਿਰ।
ਹਾਂ, ਆ ਜਾਓ ਕਰਾਂ,
ਕੋਈ ਨਹੀਂ, ਚੱਕ ਕੇ ਗਲਾ ਗਲਾ ਉਹ ਗਲਾ ਕੇ ਚੱਕ।
ਆਓ ਕਰਾਂ Pau Bhaji। ਹੂੰ, ਚਲੋ ਵੀ।
ਤੁਸੀਂ ਲੱਸੀ ਪੀਣੀ? ਕੀ ਲੈਣਾ? ਪਾਣੀ ਮਾਸੀ ਕੀ ਲੈਣਾ? ਲੱਸੀ ਲੈਣੀ ਮੰਮੀ?
ਲੱਸੀ ਲਿਆ ਦੇ।
ਲੱਸੀ ਲੈਣਾ?
ਕੋਈ ਹੈਪੀ ਮਿਰਚ ਹਰੀ ਹੋਰ ਲਿਆ ਦੇ ਕੋਈ।
ਹਾਂ, ਲੱਸੀ ਲਿਆ ਦੇ ਭੈਣੇ। ਡੈਡੀ ਨੂੰ ਹਰੀ ਮਿਰਚ ਲਿਆ ਦੇ ਭੈਣੇ ਇੱਕ। ਚਲੋ ਵੀ ਕਰੋ ਚੈੱਕ ਕਰਾਂ Pau Bhaji।
ਵਾਹ ਕਰੋ ਸਤਨਾਮ।
ਆ ਚਾਰ ਹੈ ਡੈਡੀ, ਮਿਰਚ ਲੈਣੀ ਆ?
ਨਹੀਂ, ਹਰੀ ਮਿਰਚ।
ਦੂਜੀ ਹਰੀ।
ਕੱਲੀ ਹਰੀ।
ਇਹ ਤਾਂ ਖਾ ਜਾਓ ਪਾਣੀਆਂ ਥੋੜਾ।
ਇਹ ਬਣਾਉਣੇ ਰਾਤ ਸੀਗੇ, ਰਾਤ ਫਿਰ ਪੀਜੇ ਨਾਲ ਬਾਅਦ ਢਿੱਡ ਭਰ ਗਿਆ ਸਾਰਿਆਂ ਦਾ।
ਰੱਜ ਗਏ।
ਤੁਸੀਂ ਐ ਕਿਹੜੇ ਬਿਮਾਰ ਬਮੂਰ ਨਾ ਹੋ ਜਿਓ।
ਹੈਂ?
ਨਹੀਂ, ਮੈਂ ਆਖਦਾ ਨਹੀਂ।
ਕਾਹ ਨੂੰ?
ਐ ਖਾਣ ਪੀਣ ਨਾਲ।
ਰਾਤ।
ਇਹ ਤਾਂ ਸਬਜ਼ੀਆਂ, ਇਹ ਤਾਂ ਘਰੇ ਬਣਾਈ ਆ ਸਭ, ਦਾਲ ਸਬਜ਼ੀਆਂ ਹੀ ਆ ਇਹ ਤਾਂ ਸਾਰੀਆਂ, ਇਹ ਕਿਹੜਾ ਤਲਿਆ ਕੁਛ। ਚਲੋ ਜੀ। ਹਾਂ ਮੰਮੀ, ਕਿਵੇਂ ਬਣਿਆ?
ਬਹੁਤ ਟੇਸਟੀ ਹੈ ਪੁੱਤ, ਬਹੁਤ ਸਵਾਦ ਆ।
ਆ ਗਿਆ। ਹਾਂਜੀ, ਕਿਵੇਂ ਬਣਿਆ?
ਬਹੁਤ ਸਵਾਦ ਆ।
ਚਲੋ ਬਈ ਭੈਣੇ, ਤੂੰ ਵੀ ਖਾ ਲਾ ਹੁਣ ਕਰਾ। ਮੰਮੀ ਨੇ ਕਹਿੰਦੀ ਮਿਰਚੀ ਵਾਲੀ ਪਾਈ ਪਈ ਐ।
ਅੱਛਾ, ਸੱਚੀ?
ਹੋਰ ਆ ਝੋੜ ਨਾਲ ਮੰਮੀ ਕਹਿੰਦੀ ਮਿਰਚ ਵਾਲੀ ਆ, ਉਧਰੋਂ ਡੈਡੀ ਕਹੀ ਜਾਂਦਾ, ਡੈਡੀ ਸੀ ਸੀ ਕਰੀ ਜਾਂਦਾ।
ਡੈਡੀ ਨੇ ਤਾਂ ਹੋਰ ਮਿਰਚ ਮੰਗਾਈ ਆ।
ਬਹੁਤ ਸਵਾਦ ਆ ਕਹਿੰਦੇ, ਕਹਿੰਦੇ ਬਹੁਤ ਸਵਾਦ ਆ ਗੁੱਡੀ।
ਮੈਨੂੰ ਪਲੇਟ ਲੈ ਕੇ ਦਿਓ ਇੱਕ, ਗੇੜਾ ਲਾ ਕੇ ਆਇਓ ਪਾਵਾਂ ਦਾ ਪੁੱਛਿਓ।
ਹੂੰ, ਚਲੋ ਓਕੇ। ਚਲੋ ਬਈ, ਸੰਗਤਾਂ ਬਹਿ ਗਈਆਂ ਛਕਣ ਹੁਣ।
ਅਰੇ ਉਹ ਵੀ ਜਿਹਨੇ ਖਾਣੀ ਆ Pau Bhaji, ਤੇ ਦੱਸਿਓ ਜਰੂਰ ਵੀ ਬਣੀ ਕਿਵੇਂ ਆ। ਹੈ ਘਰੇ ਤੁਸੀਂ ਵੀ ਸਾਰੇ ਜਾਣੇ ਟਰਾਈ ਕਰਿਓ। ਸਾਰੀ ਤੁਹਾਨੂੰ ਰੈਸਪੀ ਦੱਸਤੀ ਆ ਕੱਲੀ ਕੱਲੀ ਵੀ ਕਿਵੇਂ ਬਣਦੀ ਆ, ਤੇ ਜਰੂਰ ਟਰਾਈ ਕਰਿਓ ਘਰੇ। ਵੀਡੀਓ ਚੰਗੀ ਲੱਗੀ ਸ਼ੇਅਰ ਜਰੂਰ ਕਰ ਦਿਓ। ਲਵ you ਸਾਰਿਆਂ ਨੂੰ।